ਜਦੋਂ ਆਪਾਂ ਨਾਮ ਜਪਦੇ ਆ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਚਾਹੀਦਾ ਵੀ ਆਪਾਂ ਨਾਮ ਜਪਦੇ ਆ ਦਿਖਾ ਕੇ ਨਾਮ ਨਹੀਂ ਜਪਣਾ ਚਾਹੀਦਾ ਤੇ ਨਾਮ ਜਪਦੇ ਕਿਸੇ ਨੂੰ ਦੱਸਣਾ ਵੀ ਨਹੀਂ ਚਾਹੀਦਾ ਕਿ ਮੈਂ ਇੰਨਾ ਨਾਮ ਜਪਦਾ ਸਾਹ ਸੰਗਤ ਸਾਰਾਜ ਕਹਿੰਦੇ ਗੁਰ ਸਤਗੁਰ ਕਾਜੋ ਸਿੱਖ ਅਥਾਏ ਸੋ ਭਲਕੇ ਉਠਰ ਨਾਮ ਤੇ ਆਵੈ ਭਲਕਦਾ ਸਮਾਂ ਨਾਮ ਦਾ 12 ਤੋਂ 3 ਹੁਣ ਇੱਥੇ ਇਹ ਵੀ ਨਹੀਂ ਸਮਝਣਾ ਵੀ ਆਪਾਂ ਨੂੰ ਇਸ਼ਾਨ ਨੀ ਕਰਨਾ ਚਾਹੀਦਾ ਇਸ਼ਾਨ ਬਹੁਤ ਜ਼ਰੂਰੀ ਹੈ ਸਮਝਣਾ ਵੀ ਮਹਾਰਾਜ ਕਹਿੰਦੇ ਕੀ ਨੇ ਇਸ ਵੇਲੇ ਨੂੰ ਕਿਹਾ ਵੀ ਇਸ਼ਨਾਨ ਨਹੀਂ ਕਰਨਾ ਮਹਾਰਾਜ ਕਹਿੰਦੇ ਕਾਰਿਸ਼ ਇਸ਼ਨਾਨ ਸਿਮਰ ਪ੍ਰਭੇ ਆਪਣਾ ਮਨ ਤਨ ਭਏ ਰੋਗਾ ਵਿਸ਼ਨਾਮ ਬੜਾ ਜ਼ਰੂਰੀ ਹੈ ਮਨ ਵੀ ਤੇ ਤਨ ਰੋਗ ਰੋਜ਼ ਇਸ਼ਨਾਨ ਕਰਨਾ ਚਾਹੀਦਾ ਜਿਹੜਾ ਬੰਦਾ ਨਹਾਉਂਦਾ ਨਹੀਂ ਨਾ 16 ਕਲਾਜੋ ਇੱਕ ਕਲਾ ਉਹਦੀ ਖਰਾਬ ਹੋ ਜਾਂਦੀ ਹੈ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਕਈ ਹਫ਼ਤਾ-ਫ਼ਤਾ ਨਹਾਉਂਦੇ ਨਹੀਂ ਦੋ ਬੰਦਿਆਂ ਨੂੰ ਮਾਫ਼ ਹੈ ਇੱਕ ਤਾਂ ਬਜ਼ੁਰਗ ਬਹੁਤਾ ਬਿਰਤ ਹੋ ਗਿਆ ਸੀ 90 ਸਾਲ ਦਾ ਸਰੀਰ ਕੰਮ ਨਹੀਂ ਕਰਦਾ ਉਹਨੂੰ ਬਾਪੂ ਦੂਜਾ ਕੋਈ ਰੋਗੀ ਹੋਵੇ ਮੰਜੇ ਤੇ ਪਿਆ ਜਿਉਂ ਨਾਮ ਜਪਦਾ ਕੋਈ ਗੱਲ ਨਹੀਂ ਮਹਾਰਾਜ ਕਹਿੰਦੇ ਤਿੰਨ ਤੋਂ 6 ਦਾ ਸਮਾਂ ਫਿਰ ਇਸ਼ਨਾਨ ਕਰਨ ਦਾ ਸਮਾਂ ਹੈ ਜਿਹੜਾ ਨਾਮ ਦਾ ਸਮਾਂ ਉਹ 12 ਤੋਂ 3 ਦਾ